ਹੁਣ ਤਾਂ ਇਸਕਾ ਇਹ ਹੋ ਗਿਆ ਕਿ ਜੇ ਘਾਸ ਖੜਿਆ ਤਾਂ ਚਾਰੋਂ ਤਰਫ ਘਾਸ ਖੜਿਆ, ਜੇ ਘਾਸ ਕੱਟ ਦਿਆ ਤਾਂ ਉਸਨੂੰ ਕੋਈ ਚੱਕਣ ਨਹੀਂ ਆਂਦਾ। ਇੱਕ ਮਹੀਨੇ ਤੇ ਬਾਰ-ਬਾਰ ਲੋਕਾਂ ਨੇ ਕੰਪਲੇਂਟਾਂ ਪਾ ਲੀਆਂ, ਇੱਕ ਪਾਣੀ ਚੱਲ ਰਿਹਾ ਆਨਲਾਈਨ। ਸਾਰਾ ਜਿਹੜਾ ਟਰੈਕ ਹੈ ਪੈਦਲ ਚੱਲਣੇ ਵਾਲਾ, ਸੈਰ ਕਰਨੇ ਵਾਲਿਆਂ ਕਾ, ਉਹਨਾਂ ਨੂੰ ਸਾਰੇ ਕਈ ਬੱਚੇ ਗਿਰ ਚੁੱਕੇ ਹੈ, ਕਈ ਬਜ਼ੁਰਗ ਮਹਿਲਾਵਾਂ ਗਿਰ ਚੁੱਕੀਆਂ। यहाँ ਕਮ ਤੋਂ ਕਮ ਵੀ ਡੇਲੀ 20-25 ਹਜ਼ਾਰ ਕੇ ਕਰੀਬ ਲੋਕ ਸੈਰ ਕਰਨ ਆਉਂਦੇ ਆ।
सर, बहुत दिक्कत आ रही है। ये 5 डेज से मैं देख रही हूँ कि पानी यहाँ पे रुका ही हुआ है। पार्क होता किस लिए है? अच्छे इन्वायरमेंट के लिए होता है। तो ऐसे इन्वायरमेंट में क्या होगा? बच्चे भी खेल रहे हैं, सभी आते हैं, तो कितना बुरा लगता है।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਸੈਕਟਰ 13 ਦੇ ਸ਼ਿਵਾਲਿਕ ਗਾਰਡਨ ਦੇ ਵਿੱਚ ਮੈਂ ਖੜਾ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਲਗਭਗ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਸੈਰ ਕਰਨ ਆਉਂਦੇ ਨੇ, ਬੱਚੇ ਖੇਲਣ ਆਉਂਦੇ ਨੇ ਤੇ ਇੱਥੇ ਮੂਲਭੂਤ ਸੁਵਿਧਾ ਦੀ ਜੇ ਗੱਲ ਕੀਤੀ ਜਾਵੇ, ਬਿਲਕੁਲ ਵੀ ਨਹੀਂ ਹੈਗੀ ਹੈ। ਤੇ ਜਿਹੜਾ ਆਪਣਾ ਇੱਥੇ ਵਾਸ਼ਰੂਮ ਹੈਗਾ, ਵਾਸ਼ਰੂਮ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਜਿਹੜੀ ਹੈਗੀ ਇੱਥੇ ਰਹਿੰਦੀ ਹੈਗੀ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਾਫ਼ ਪਾਣੀ ਹੈਗਾ ਇੱਥੇ ਵਹਿ ਰਿਹਾ ਹੈਗਾ ਤੇ ਸੈਰ ਕਰਨ ਵਾਲੇ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ ਜਾਂ ਘੁੰਮਣ ਜਿਹੜੇ ਇੱਥੇ ਲੋਕ ਆਉਂਦੇ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਸਮੱਸਿਆ ਦਾ ਜਿਹੜਾ ਹੈਗਾ ਸਾਹਮਣਾ ਕਰਨਾ ਪੈਂਦਾ ਹੈ। ਤੇ ਮੇਰੇ ਨਾਲ ਇਸ ਵਕਤ ਮਹੰਤ ਸਮਾਜ ਸੇਵੀ ਰਮੇਸ਼ਵਰ ਗਿਰੀ ਜੀ ਮੌਜੂਦ ਹੈ। ਗਿਰੀ ਸਾਹਿਬ, ਕਿੰਨੀ ਕੁ ਜ਼ਿਆਦਾ ਪ੍ਰੋਬਲਮ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ ਇਸ ਪਾਰਕ ਨੂੰ ਲੈ ਕੇ?
ਇਹਨੇ 20 ਏਕੜ ਦਾ ਪਾਰਕ ਬਣਾਇਆ ਥਾ ਕਿਸੇ ਟਾਈਮ, ਸਰਦਾਰ ਸੁਰਿੰਦਰ ਸਿੰਘ ਮੇਅਰ ਥੇ, ਉਹਨਾਂ ਨੇ ਇਹ ਪਾਰਕ ਬਣਾਇਆ ਥਾ ਜੀ। ਇਸ ਨੂੰ ਮੇਰੇ ਖਿਆਲ 18-19 ਸਾਲ ਇਸ ਪਾਰਕ ਨੂੰ ਬਣੇ ਨੂੰ ਹੋ ਗਏ। ਜਦ ਤੇ ਇਹ ਪਾਰਕ ਬਣਿਆ ਜੀ, ਉਸਕੇ ਬਾਅਦ ਇਸਕਾ ਰੱਖ ਰਖਾਵ ਵੀ ਕੋਈ ਵੀ ਪਾਰਸ਼ਦ ਨਹੀਂ ਕਰ ਪਾਇਆ। ਕਿੰਨੇ ਪਾਰਸ਼ਦ ਆ ਲਏ ਉਹਨਾਂ ਤੋਂ ਬਾਅਦ। ਇੱਕੇ ਵਾਰ ਜੋ ਕੰਮ ਸੁਰਿੰਦਰ ਸਿੰਘ ਜੀ ਨੇ ਮਨੀਵਾਰੇ ਵਾਸਤੇ ਜੋ ਪਾਰਕ ਦਿਆ ਥਾ ਲੋਕਾਂ ਕੀ ਜਨਤਾ ਵਾਸਤੇ, ਉਸ ਵਰਗਾ ਕੋਈ ਵੀ ਕੰਮ यहाँ ਨਹੀਂ ਕਰ ਸਕਿਆ। ਇਸ ਪਾਰਕ ਕੀ ਦੇਣ ਹੈ ਜਿਹੜੀ ਉਹ ਸੁਰਿੰਦਰ ਸਿੰਘ ਦੇਣ ਹੈ। ਉਸਕੇ ਬਾਅਦ यहाँ ਇੱਕ ਓਪਨ ਥੀਏਟਰ ਬਣਨਾ ਤਾਂ ਉਹ ਨਹੀਂ ਬਣਿਆ। ਹੁਣ ਤਾਂ ਇਸਕਾ ਇਹ ਹੋ ਗਿਆ ਕਿ ਜੇ ਘਾਸ ਖੜਿਆ ਤਾਂ ਚਾਰੋਂ ਤਰਫ ਘਾਸ ਖੜਿਆ, ਜੇ ਘਾਸ ਕੱਟ ਦਿਆ ਤਾਂ ਉਸਨੂੰ ਕੋਈ ਚੱਕਣ ਨਹੀਂ ਆਂਦਾ। ਇੱਕ ਮਹੀਨੇ ਤੇ ਬਾਰ-ਬਾਰ ਲੋਕਾਂ ਨੇ ਕੰਪਲੇਂਟਾਂ ਪਾ ਲੀਆਂ, ਇੱਕ ਪਾਣੀ ਚੱਲ ਰਿਹਾ ਆਨਲਾਈਨ। ਤੁਸੀਂ ਦੇਖੋਗੇ ਆਨਲਾਈਨ ਇੰਨੀ ਕੰਪਲੇਂਟਾਂ ਪਾ ਲਈ। ਤੁਸੀਂ ਇਹ ਪਾਣੀ ਦੇਖੋ, ਇਹ 1.5 ਕਿਲੋਮੀਟਰ ਕੇ ਏਰੀਏ ਕੇ ਵਿੱਚੋਂ ਇਹ ਪਾਣੀ ਚੱਲ ਰਿਹਾ ਜੀ। ਸਾਰਾ ਜਿਹੜਾ ਟਰੈਕ ਹੈ ਪੈਦਲ ਚੱਲਣੇ ਵਾਲਾ, ਸੈਰ ਕਰਨੇ ਵਾਲਿਆਂ ਕਾ, ਉਹਨਾਂ ਨੂੰ ਸਾਰੇ ਕਈ ਬੱਚੇ ਗਿਰ ਚੁੱਕੇ ਹੈ, ਕਈ ਬਜ਼ੁਰਗ ਮਹਿਲਾਵਾਂ ਗਿਰ ਚੁੱਕੀਆਂ। यहाँ ਕਮ ਤੋਂ ਕਮ ਵੀ ਡੇਲੀ 20-25 ਹਜ਼ਾਰ ਕੇ ਕਰੀਬ ਲੋਕ ਸੈਰ ਕਰਨ ਆਉਂਦੇ ਆ। ਇੱਕ ਬਾਥਰੂਮ ਹੈ, ਉਸ ਨੂੰ ਵੀ ਸਵੇਰੇ ਤਾਲਾ ਲਗਾ ਦਿੰਦੇ ਆ, ਕਦੇ ਸ਼ਾਮ ਨੂੰ ਤਾਲਾ ਲਗਾ।
ਪਾਣੀ ਦੀ ਗੱਲ ਕਰੀ ਜਾਵੇ, ਕਿੰਨੇ ਦਿਨ ਤੋਂ ਜਿਹੜਾ ਪਾਣੀ ਹੈਗਾ ਇੱਥੇ ਐਂ ਵਹਿ ਰਿਹਾ ਹੈਗਾ? ਕਿਉਂਕਿ ਇਹ ਦੇਖਿਆ ਜਾਵੇ ਤਾਂ ਸਾਫ਼ ਪਾਣੀ ਹੈਗਾ, ਬਿਲਕੁਲ ਸਾਫ਼ ਪਾਣੀ, ਕਿਤੇ ਨਾ ਕਿਤੇ ਪਾਣੀ ਦੀ ਵੀ ਬਰਬਾਦੀ ਹੋ ਰਹੀ ਹੈ।
ਇਹ ਨਾ ਇੱਕ ਮਹੀਨੇ ਤੋਂ ਚੱਲ ਰਿਹਾ ਜੀ। ਪਹਿਲੇ ਤਾਂ ਅਸੀਂ ਸੋਚਦੇ ਰਹੇ ਵੀ ਸ਼ਾਇਦ ਬਾਰਿਸ਼ ਕਰਕੇ ਜਾਂ ਨਿਕਾਸੀ ਨਹੀਂ ਹੈ, ਉਸਕਾ ਪਾਣੀ ਹੈ, ਲੇਕਿਨ ਹੁਣ ਤਾਂ ਬਰਸਾਤ ਤਾਂ ਬੰਦ ਹੋਈਆਂ ਨੂੰ ਵੀ ਇੱਕ ਹਫ਼ਤਾ ਹੋ ਗਿਆ ਜੀ।
इसका ਜੇ ਕੋਈ ਪਾਣੀ ਬਾਹਰ ਆਪਣੇ ਘਰ ਕੇ ਡੋਲਦੇ, ਉਸਕਾ ਚਲਾਨ ਕਰਨ, ਉਸੇ ਟਾਈਮ ਆ ਜਾਂਦੇ ਆ ਪਾਣੀ ਵਾਲੇ। यहाँ ਲੱਖੋਂ ਗੈਲਨ, ਮੇਰੇ ਖਿਆਲ ਲੱਖੋਂ ਰੁਪਏ ਦਾ ਪਾਣੀ ਬਰਬਾਦ ਹੋ ਰਿਹਾ, ਉਸ ਨੂੰ ਤਰਫ ਕੋਈ ਧਿਆਨ ਨਹੀਂ ਦੇ ਰਿਹਾ। ਲੋਕੀ ਉਹਨਾਂ ਨੂੰ ਬਾਰ-ਬਾਰ ਕੰਪਲੇਂਟਾਂ ਕਰਕੇ ਆ ਚੁੱਕੇ ਆ, ਕੋਈ ਧਿਆਨ ਨਹੀਂ ਦੇ ਰਿਹਾ। ਇਹ ਤਾਂ ਸਿਰਫ ਪਾਣੀ ਕੀ ਗੱਲ ਹੈ। ਇਸ ਤੋਂ ਬਾਅਦ ਤੁਸੀਂ यहाँ ਹੋਰ ਦੇਖੋ, ਕੋਈ ਪੇੜ ਨਹੀਂ यहाँ ਨਏ ਲਗੇ ਉਹ ਜੋ
ਵਾਸ਼ਰੂਮ ਦੀ ਅਗਰ ਗੱਲ ਕਰੀ ਜਾਵੇ, ਟਾਇਲਟਸ ਦੀ ਇੱਥੇ ਬੜੀ ਪ੍ਰੋਬਲਮ ਆਉਂਦੀ ਹੈਗੀ।
ਟਾਇਲਟ ਭਾਜੀ, 20 ਏਕੜ ਮੈਂ ਇੱਕ ਟਾਇਲਟ ਹੈ ਜੀ। ਉਸ ਟਾਇਲਟ ਨੂੰ ਵੀ ਇਹ ਤਾਲਾ ਲਗਾ ਦਿੰਦੇ ਆ। ਲੋਕਾਂ ਨੂੰ ਜੇ ਇੱਕ ਮਤਲਬ ਜਿਹੜੇ ਮਤਲਬ ਸਿਰੇ ਚ ਹੈ, ਉਹਨਾਂ ਦੂਜੇ ਪਾਸੇ ਟਾਇਲਟ ਕਰਨ ਜਾਣਾ ਹੋਵੇ ਤਾਂ ਉਹਨਾਂ ਦਾ ਰਸਤੇ 'ਚ ਕਈ ਵਾਰੀ ਜੋ ਬਜ਼ੁਰਗ ਹੈ, ਜਿਹਨਾਂ ਸ਼ੂਗਰ ਕੀ ਮਰੀਜ਼ ਹੈ, ਉਹਨਾਂ
ਤੁਸੀਂ ਭਾਜੀ ਇੱਥੇ ਸਮਾਜ ਸੇਵੀ ਰਮੇਸ਼ਵਰ ਗਿਰੀ, ਤੁਸੀਂ ਸਮਾਜ ਸੇਵੀ ਹੋ ਤੇ ਤੁਸੀਂ ਆਪਣੇ ਬਿਹਾਫ ਤੇ ਕਿੰਨੀ ਵਾਰ ਕੰਪਲੇਂਟ ਕੀਤੀ ਹੈ?
ਮੈਂ ਆਪਣੇ ਵਿਆਹ ਤੇ ਚਾਰ ਵਾਰ ਮਿਲ ਚੁੱਕਿਆ ਜੀ, ਅਫਸਰਾਂ ਨੂੰ ਫੋਨ ਕਰ ਚੁੱਕਿਆ ਜੀ, ਕੋਈ ਸੁਣਦਾ ਹੀ ਨਹੀਂ ਜੀ। ਅਖਬਾਰਾਂ 'ਚ ਵੀ ਆ ਚੁੱਕਿਆ ਜੀ, ਪਰ ਕਈ ਵਾਰ ਮੈਂ ਦੇਖਿਆ ਕਿ ਅਫਸਰ ਸੁਣਦੇ ਹੀ ਨਹੀਂ ਹੈ। ਜਾਣਬੁੱਝ ਕੇ ਜਾਂ ਤਾਂ ਇਸ ਤਰ੍ਹਾਂ ਕਰਦੇ ਆ ਕਿ ਲੋਕਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰਿਆ ਜਾਵੇ ਕਿ ਲੋਕੀ यहाँ ਸੈਰ ਕਰਨ ਨਾਮ ਹੈ। यहाँ ਕੁੱਤਿਆਂ ਦਾ ਇੰਨਾ ਆਤੰਕ ਹੈ, ਪੁੱਛੋ ਨਾ, ਕੁੱਤੇ ਇੰਨੇ ਹੈ यहाँ। ਕਿਸ ਚੀਜ਼ ਕਾ ਤੁਹਾਨੂੰ ਦੱਸੀਏ ਕਿਆ ਕੋਈ ਵੀ यहाँ ਰਾਤ ਨੂੰ ਜੇ ਤੁਸੀਂ ਜਾਓਗੇ ਤਾਂ यहाँ ਨਸ਼ੇੜੀਆਂ ਦਾ ਅੱਡਾ ਬਣਿਆ ਵਾ।
ਭਾਜੀ, ਕੀ ਗੁਹਾਰ ਕੀ ਲਾਉਂਗੇ ਤੁਸੀਂ ਅਫਸਰਾਂ ਨੂੰ?
ਇੱਕ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਪ੍ਰਸ਼ਾਸਨ ਪੁਲਿਸ ਨੂੰ ਕਹੂੰਗਾ ਕਿ यहाँ ਜੋ ਰਾਤ ਨੂੰ ਨਸ਼ੇੜੀਆਂ ਦਾ ਅੱਡਾ ਬਣਿਆ ਵਾ, ਉਸ ਨੂੰ ਖਤਮ ਕਰਿਆ ਜਾਏ, ਕਿਉਂਕਿ ਰਾਤ ਨੂੰ यहाँ ਕੋਈ ਵੀ ਨਹੀਂ ਆਉਂਦਾ। ਦੂਸਰਾ, ਸਭ ਤੋਂ ਪਹਿਲੇ ਜਿਹੜਾ ਪਾਣੀ ਲੀਕੇਜ ਹੋ ਰਿਹਾ, ਉਸ ਪਾਣੀ ਨੂੰ ਬੰਦ ਕਰਿਆ ਜਾਵੇ। ਜਹਾਂ ਜਹਾਂ ਜੋ ਜੋ ਸਮੱਸਿਆ ਉਹ ਹੱਲ ਕਰਾਈ ਜਾਵੇ। ਜਹਾਂ ਜਹਾਂ ਗੰਦਗੀ ਪਈ ਹੈ, ਉਹ ਸਫਾਈ ਕਰਾਈ ਜਾਵੇ। ਜਿਹੜਾ ਟਾਇਲਟ ਹੈ, ਉਸ ਨੂੰ ਪਹਿਲੇ ਇੱਕ ਵਾਰ ਤਾਂ ਬਿਲਕੁਲ ਬੰਦ ਹੀ ਕਰਕੇ ਤੇ ਸਾਰਾ ਤੋੜ ਕੇ ਸਮਾਨ ਲੈ ਕੇ ਤੇ 10 ਦਿਨ ਬੰਦ ਕਰਿਆ। ਉਸਕੇ ਬਾਅਦ ਮੈਂ ਅਫਸਰਾਂ ਨੂੰ ਲੈ ਕੇ ਆਇਆ ਮੌਕੇ 'ਪਾ, ਮੌਜੂਦਾ ਮੇਅਰ ਨੂੰ ਮਿਲਿਆ ਤਾਂ ਫਿਰ ਉਸਨੇ ਸਾਰੇ ਆਰਡਰ ਕਰੇ। ਉਸਕੇ ਬਾਅਦ ਆਏ ਅਫਸਰ, ਉਹਨਾਂ ਨੇ ਇਹਨਾਂ ਨੂੰ ਦੇਖਿਆ ਵੀ ਇਹ ਤਾਂ ਬਹੁਤ ਬੁਰਾ ਹਾਲ ਹੈ। ਫਿਰ ਮੈਂ ਪੁੱਛ ਕੇ ਸਾਰਾ ਠੀਕ ਕਰਵਾਇਆ ਜੀ। ਉਸਕੇ ਬਾਅਦ ਹੁਣ ਵੀ ਜਦ ਜੀ ਕਰਦਾ ਇਹ ਬੰਦ ਕਰਕੇ ਟਾਇਲਟ ਨੂੰ ਚਲੇ ਜਾਂਦੇ ਆ। ਲੇਡੀਜ਼ ਨੂੰ ਇੰਨਾ ਪਰੇਸ਼ਾਨੀ ਹੁੰਦੀ ਹੈ ਟਾਇਲਟ ਜਾਣੇ ਵਾਸਤੇ, ਹਰ ਇੱਕ ਬੰਦੇ ਨੂੰ ਪਰੇਸ਼ਾਨੀ ਹੀ ਪਰੇਸ਼ਾਨੀ ਹੈ। ਇਹ ਪਾਰਕ ਸੈਰ ਕਰਨੇ ਕੇ ਲਾਇਕ ਨਹੀਂ ਰਿਹਾ ਹੁਣ, ਕਿਉਂਕਿ यहाँ ਲੋਕੀ, ਤੁਸੀਂ ਦੇਖੋ, ਲੇਡੀਜ਼ ਨੂੰ ਦੇਖੋ ਕਿਸ ਤਰ੍ਹਾਂ ਬਚ ਬਚ ਕੇ ਜਾ ਰਹੀਆਂ ਹੈ ਜੀ।
सर, ये देखो सर, ये इतना पानी आया कहाँ से?
ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
यही आ यहाँ आ जाओ।
क्या नाम है जी आपका?
सर, मीनू।
क्या क्या हुआ, यहाँ से निकलते हुए कैसे दिक्कत आ रही है आपको?
सर, बहुत दिक्कत आ रही है। ये 5 डेज से मैं देख रही हूँ कि पानी यहाँ पे रुका ही हुआ है। 5 दिनों से मैं देख रही हूँ इसको।
तो अभी जूते गीले हो गए आपके?
ये देखो, बहुत गंदा लगता है और मच्छर भी आते हैं और जिसके कारण काफी बीमारियां भी फैलती हैं। आप देखते हो कि हॉस्पिटल में सारे बेड भरे हुए हैं।
मैडम, अगर बात करें जाए वॉशरूम कैसे है यहाँ के वॉशरूम्स?
सर, मैं एक बार ही गई हूँ, बहुत ही डर्टी है, तो उसके बाद मैंने कभी यूज नहीं किया। और हमेशा वैसे तो लॉक ही लगा रहता है यहाँ पे, कभी खुलता ही नहीं है वॉशरूम। अगर किसी को बुलाओ तो वो आती है खोलने। कोई भी फेस्टिव हो, ये फैसिलिटी ना तब भी ओपन नहीं होती है यहाँ पे पार्क में।
क्या कहना चाहोगे आप बड़े अफसरों को?
बस अफसरों को तो यही कहना कि साफ सफाई का विशेष ध्यान रखें। पार्क होता किस लिए है? अच्छे इन्वायरमेंट के लिए होता है। तो ऐसे इन्वायरमेंट में क्या होगा, बच्चे भी खेल रहे हैं, सभी आते हैं, तो कितना बुरा लगता है यहाँ।
नाम है जी आपका?
ਸੁਰੇਸ਼ ਕੁਮਾਰ ਹੈ, ਮੇਰੀ 70 ਸਾਲ ਉਮਰ ਹੈ ਜੋ ਹੈ।
ਹਾਂਜੀ।
ਅਸੀਂ ਰੋਜ਼ ਜੋ ਹੈ ਉਰੇ ਸੈਰ ਕਰਨ ਆਉਂਦੇ ਹਾਂ ਜੋ ਹੈ।
ਕਿੰਨੀ ਦਿੱਕਤ ਆਉਂਦੀ ਹੈ ਕਿ ਪਾਣੀ ਪੂਣੀ
ਦਿੱਕਤ ਜੋ ਹੈ, ਪਾਣੀ, ਕਈ ਬੰਦਿਆਂ ਦੇ ਵੀ ਚੋਟ ਲੱਗੀ। ਇੱਕ ਦਿਨ ਪਿਛਲੇ ਹਫਤੇ ਮੇਰਾ ਪੈਰ ਫਿਸਲ ਕੇ ਮੈਂ ਗਿਰ ਗਿਆ, ਮੇਰੇ ਚੋਟ ਲੱਗੀ ਜੋ ਹੈ, ਬੜੀ ਮੁਸ਼ਕਲ से ਜੋ ਹੈ ਠੀਕ ਹੋਇਆ ਜੋ ਹੈ। ਇਹਨਾਂ ਨੂੰ ਕਹੀਦਾ, ਇਹਨਾਂ ਕੇ ਵਰਕਰਾਂ ਵਰਕਰ ਉਰੇ ਜੋ ਫਿਰਦੇ ਆਂ ਵੀ ਯਾਰ ਇਹ ਕਿਆ ਜੋ ਹੈ, 2 ਮਹੀਨੇ ਹੋ ਗਏ, ਪਾਣੀ ਇਸ ਤਰ੍ਹਾਂ ਨਹਿਰ ਕੀ ਤਰ੍ਹਾਂ ਵਗ ਰਿਹਾ ਹੈ ਜੋ ਹੈ यहाँ ਸਾਰੇ ਜੋ ਹੈ। ਕੋਈ ਮਾਲਕ ਨਹੀਂ, ਕੋਈ ਗੁਸਾਈ ਨਹੀਂ, ਕੋਈ ਚੈੱਕ ਨਹੀਂ ਕਰਦਾ, ਕੋਈ ਦੇਖਦੇ ਨਹੀਂ। ਵੈਸੇ ਸਪੀਚ ਕਰਨਗੇ, बूंद बूंद बचाओ, ये करो, वो करो। ये नहर चल रही है, इसकी किसी को चिंता नहीं जो है ना।
ਸਾਫ ਪਾਣੀ ਨਿਕਲ ਰਿਹਾ ਨਾ ਲੀਕ ਲੀਕ
पानी जा रहे हो, देखो जी, जो सारा जो है कितना बुरा हाल है, कोई चल नहीं सकता जो है।
ਪਾਣੀ ਕੀ ਪਾਣੀ ਕਿੰਨੀ ਬਰਬਾਦੀ ਹੋ ਰਹੀ ਹੋਣੀ ਹੈ?
पानी की लाखों गैलन जो है बर्बादी हो रही है इसकी। इतना जो है कोई देखता नहीं, कोई सोचता नहीं, कोई मालिक नहीं, कोई गुसाई नहीं। दफ्तर है यहाँ पास ही इंजीनियरिंग महकमे के उसका जो है अफसरों का, लेकिन किसी ने कोई परवाह नहीं है यहाँ से जो है।
क्या ਨਾਮ ਹੈ ਜੀ ਤੁਹਾਡਾ?
तरसेम।
ਕੀ ਕਹਿਣਾ ਚਾਹੋਗੇ ਜੀ?
हम तो ये कहना चाह रहे हैं, देखो पार्किंग की जो पार्क है ना जी, एक तो देखो ये पानी वाली समस्या सबसे बड़ी। ये पानी बह रहा है यहाँ, अगर लोग वैसे थोड़ा पानी बह जाए तो चलान काट दें यहाँ देखो। और दूसरी मेंटेनेंस है इसकी, घास कटा है, नहीं पड़ा, कोई नहीं उठा रहा उधर से। देखो सबसे बड़ा पार्क यही है शहर में, और कौन सा?
ਇੱਕੇ ਪਾਰਕ ਹੈ ਸ਼ਹਿਰ ਦੇ ਵਿੱਚ?
चंडीगढ़ में सबसे बड़ा पार्क है, और बोलो, और इसकी कोई मेंटेनेंस नहीं है, कोई आदमी इधर ध्यान नहीं देता, जो मर्जी कर लो। इधर बच्चे हैं, जहाँ मर्जी देखो, ये फुटबॉल, ये प्ले, क्रिकेट का तो इतना कर रखा है, जगह जगह क्रिकेट, बुजुर्ग खेलना।